ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ, ਫਾਰਮਟਰੈਕ 60 tractor ਆ। ਜੇ ਗੱਲ ਕਰੀਏ tractor ਦੇ ਮਾਡਲ ਦੀ, 2009 ਮਾਡਲ tractor ਆ, ਪੰਜਾਬ ਦਾ ਨੰਬਰ ਆ, ਸ਼੍ਰੀ ਮੁਕਤਸਰ ਸਾਹਿਬ ਦਾ, ਫਸਟ ਓਨਰ tractor ਆ। ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ 75 ਤੋਂ ਲੈ ਕੇ 80% ਤਾਈਂ ਚਾਰੇ ਟਾਇਰ ਆ। tractor ਪੂਰਾ ਕੋਕਾ ਪੀਸ tractor ਆ। ਕੰਡੀਸ਼ਨ ਚੈੱਕ ਕਰੋ, tractor ਸਾਰਾ ਹੀ ਰੀਜਨਲ ਆ। 14 ਦੇ ਟਾਇਰਾਂ ਵਾਲਾ tractor ਆ, ਸਾਰਾ ਰੀਜਨਲ ਆ, ਰਿਵਰਸ PTO ਆ, ਹੈਵੀ ਲਿਫਟ ਆ tractor. ਰੰਗ ਪੇਂਟ ਚੈੱਕ ਕਰੋ, ਸਾਰਾ ਰੀਜਨਲ ਰੰਗ ਪੇਂਟ ਆ। ਕੰਡੀਸ਼ਨ ਪੂਰਾ ਸਾਫ tractor ਹੈ ਜੀ। ਸਮਾਨ tractor ਦੇ ਨਾਲ ਪੂਰਾ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਪੂਰਾ ਨਾਲ ਮਿਲੂਗਾ। ਪੂਰੀ ਸੰਭਾਈ ਨਾਲ ਰੱਖਿਆ ਹੋਇਆ ਵੀਰ ਨੇ। ਕੰਡੀਸ਼ਨ ਚੈੱਕ ਕਰੋ ਤੁਸੀਂ। ਡਿਮਾਂਡ ਹੈਗੀ ਆ 3,10,000। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਮਾਲਕ ਵੀਰ ਵੱਲੋਂ ਫੁੱਲ ਮਾਣ ਤਾਣ ਕੀਤਾ ਜਾਊਗਾ tractor ਦੇ ਵਿੱਚੋਂ। ਸਮਾਨ ਸਾਰਾ tractor ਦੇ ਨਾਲ ਆ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਨਾਲ ਆ। ਨੰਬਰ ਮਾਲਕ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਸੋ ਮਾਲਕ ਵੀਰ ਦਾ ਪਿੰਡ ਪਿੰਡ ਥਾੜਾ ਮੋੜ, ਜ਼ਿਲ੍ਹਾ ਫਰੀਦਕੋਟ। ਉੱਥੋਂ ਗੱਲ ਕਰਕੇ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।